ਦੋਸਤੋ, ਅੱਜ ਪਹੁੰਚਿਆ ਪਿੰਡ ਭੁਟਾਲ ਕਲਾਂ। ਅੱਜ ਤੁਹਾਨੂੰ ਇੱਥੇ ਸਾਡੇ ਮਹਾਰਾਜ ਬਹੁਤ ਹੀ ਪੁਰਾਣੇ ਸਮੇਂ ਤੋਂ ਸ- ਸੰਤ ਰਹਿ ਰਹੇ ਸੀਗੇ, ਜੋ ਕਿ ਇਸ ਦੁਨੀਆ ਨੂੰ ਛੱਡ ਕੇ ਚਲਾ ਗਏ ਨੇ। ਆਪਣੇ ਸਵਾਸਾਂ ਦੀ ਜਿਹੜੀ ਉਹਨਾਂ ਦੀ ਪੂੰਜੀ ਸੀ, ਉਹ ਪੂਰੀ ਹੋ ਗਈ। ਅੱਜ ਪਿੰਡ ਭੁਟਾਲ ਕਲਾਂ ਪਹੁੰਚਿਆ। ਇੱਥੇ ਇਸ ਡੇਰੇ ਦੇ ਵਿੱਚ ਉਹਨਾਂ ਨੇ ਬਹੁਤ ਸਾਲ ਭਗਤੀ ਕੀਤੀ ਹੈ। ਅੱਜ ਇੱਥੇ ਉਹਨਾਂ ਦੇ ਜੋ ਨਾਲ ਜੁੜੇ ਹੋਏ ਉਹਨਾਂ ਦੇ ਸੇਵਾਦਾਰ ਸੀ, ਉਹ ਸਾਰੇ ਬੈਠੇ ਨੇ। ਉਹ ਅੱਜ ਉਹਨਾਂ ਦੀ ਜੋ ਵੀ ਅ, ਗ੍ਰੰਥ ਸਾਹਿਬਾਨ ਨੇ, ਉਹਨੂੰ ਸਾਂਭ ਰਹੇ ਨੇ, ਜੋ ਵੀ ਉਹਨਾਂ ਦਾ ਅੰਦਰ ਭਗਤੀ ਕਰਦੇ ਸੀਗੇ। ਸੋ ਅੱਜ ਆਪਣੇ ਕੋਲ ਇੱਥੇ ਕੁਝ ਉਹਨਾਂ ਦੇ ਭਗਤ ਸਾਹਿਬ ਬੈਠੇ ਨੇ, ਉਹਨਾਂ ਤੋਂ ਆਪਾਂ ਥੋੜ੍ਹੀ ਜਿਹੀ ਉਹਨਾਂ ਬਾਰੇ ਜਾਣਕਾਰੀ ਲਵਾਂਗੇ। ਸੋ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇਹ ਆਪਣੇ ਜਿਹੜੇ ਸੰਤ ਜੀ ਸੀਗੇ, ਉਹਨਾਂ ਦਾ ਨਾਮ ਕੀ ਸੀਗਾ ਜੀ? ਉਹਦੇ ਬਾਰੇ ਥੋੜ੍ਹਾ ਦੱਸੋ।
ਅਸਵਾ ਅਸਵਾਨੰਦ ਸਰਸਵਤੀ।
ਹਾਂਜੀ ਹਾਂਜੀ।
ਹਾਂਜੀ।
ਉਹਨਾਂ ਦੇ ਜੀਵਨ ਬਾਰੇ ਥੋੜ੍ਹਾ ਜਿਹਾ ਦੱਸ ਸਕਦੇ ਹੋ?
ਹਾਂਜੀ, ਉਹਨਾਂ ਦੇ ਕੋਈ ਡੇਟ ਸਾਲ ਤਾਂ ਪਤਾ ਨਹੀਂ ਜੀ, ਕਲਫੂ ਤੋਂ ਪਹਿਲਾਂ ਇੱਥੇ ਰਹਿੰਦੇ ਸੀ।
ਅੱਛਾ ਜੀ।
ਸਾਰਾ ਪਿੰਡ ਕਲਫੂ ਵਕਤ ਸੋਚ ਵੀ ਕਰਿਆ ਕਰਦਾ ਵੀ ਬਾਬਾ ਜੀ ਇਕੱਲੇ ਬੈਠੇ ਨੇ।
ਹਾਂਜੀ।
ਪਰ ਇਹਨਾਂ ਨੇ ਕਦੇ ਵੀ ਕੋਈ ਵਹਿਮ ਨਹੀਂ ਕਰਿਆ, ਕਿਉਂਕਿ ਸਾਡਾ ਖੇਤ ਨੇੜੇ ਹੀ ਹੈ, ਸਾਨੂੰ ਪਤਾ ਹੈ।
ਹਾਂਜੀ।
ਅੱਛਾ, ਦੂਰੋਂ ਦੂਰੋਂ ਇਹਨਾਂ ਕੋਲ ਲੋਕ ਆਉਂਦੇ ਸੀ, ਇਹ ਸਾਰਿਆਂ ਨੂੰ ਇੱਕ ਸਮਝਦੇ ਸੀ।
ਹੂੰ।
ਅੱਠ ਪੈਰੀ ਰੋਟੀ ਖਾਂਦੇ ਸੀ ਇਹ।
ਹੂੰ।
ਦੁੱਧ ਗਊ ਦਾ ਪਹਿਲਾਂ ਪਹਿਲਾਂ ਪੀਂਦੇ ਸੀ, ਹੁਣ ਦੁੱਧ ਵੀ ਛੱਡਤਾ ਸੀ।
ਹੂੰ।
ਬਾਕੀ ਨੂਣ ਮਿਰਚ ਇਹਨਾਂ ਨੇ ਕਦੇ ਇੱਥੇ ਦਾ ਖਾਇਆ ਨਹੀਂ, ਪਹਿਲਾਂ ਪਤਾ ਨਹੀਂ।
ਹੂੰ।
ਇੱਥੇ ਆ ਕੇ ਵਿੱਚ ਦੀ ਥੋੜਾ ਜਿਹਾ ਚਿਰ ਇਹ ਦੂਜੇ ਪਿੰਡ ਬਾਗੇ ਸੀ, ਫੇਰ ਫੇਰ ਇੱਥੇ ਆ ਗਏ।
ਹੂੰ।
ਬਾਬਾ ਜੀ ਇੰਨੇ ਵਿਦਵਾਨ, ਇੰਨੇ ਪੜ੍ਹੇ ਲਿਖੇ ਤੇ ਪਖੰਡਾਂ ਤੋਂ ਰਹਿਤ।
ਹੂੰ। ਹੂੰ।
ਅਸੀਂ ਤਾਂ ਕੋਈ ਹੋਰ ਸੰਤ ਦੇਖੇ ਨਹੀਂ। ਬੜੇ ਬੜੇ ਪੁਲਿਸ ਅਫਸਰ ਵੀ ਇਹਨਾਂ ਦਾ ਸਤਿਕਾਰ ਕਰਦੇ ਸੀ ਇੱਥੇ ਆ ਕੇ।
ਹੂੰ।
ਇਹਨਾਂ ਦੀ ਜੀਵਨੀ ਬਾਰੇ ਦੇਖਿਆ ਵੀ ਜੇ ਮੰਨ ਲਓ ਅੱਸੀ ਤੋਂ ਲਾ ਕੇ ਹੀ ਭੁਟਾਲ ਦੇ ਵਿੱਚ ਰਹਿੰਦੇ ਹੋਏ, ਤਾਂ ਇਹਨਾਂ ਨੂੰ ਹੋ ਗਏ ਪੰਤਾਲੀ ਛਿਆਲੀ ਸਾਲ ਇੱਥੇ ਰਹਿੰਦਿਆਂ ਨੂੰ ਹੋ ਗਏ।
ਹੂੰ। ਹੂੰ।
ਕਦੇ ਵੀ ਇਹਨਾਂ ਨੇ ਨਾ ਕਿਸੇ ਨੂੰ ਦੂਜਾ ਸਮਝਿਆ, ਨਾ ਆਪਦਾ ਸਮਝਿਆ।
ਹੂੰ।
ਇਹਨਾਂ ਨੇ ਸਭ ਨੂੰ ਇੱਕੋ ਹੀ ਨਿਗਾਹ ਨਾਲ ਦੇਖਿਆ ਬਾਬਾ ਜੀ ਨੇ।
ਹੂੰ। ਠੀਕ ਹੈ।
ਬਾਕੀ ਜਿਹੜੀ ਇਹਨਾਂ ਦੀ ਪੜ੍ਹਾਈ ਸੀ, ਇਸ ਬਾਰੇ ਤਾਂ ਸਾਡਾ ਐਡਾ ਦਿਮਾਗ ਨਹੀਂ ਵੀ ਅਸੀਂ ਸੋਚ ਵੀ ਲਈਏ ਵੀ ਕਿੰਨੀ ਕੁ ਪੜ੍ਹਾਈ ਹੈ।
ਹਾਂਜੀ। ਹੂੰ। ਹੂੰ।
ਪਿੱਛੇ ਜਿਵੇਂ ਸੁਣਨ ਦੇ ਵਿੱਚ ਆਇਆ ਹੈ ਵੀ ਇਹ ਐਡੀ ਬੜੀ ਜੱਜ ਦੀ ਪੋਸਟ ਛੱਡ ਕੇ ਆਏ ਨੇ।
ਹੂੰ। ਹੂੰ।
ਐਡਾ ਬੜਾ ਫਿਰ ਤਿਆਗ ਹੈ। ਇੱਥੇ ਦੇਖਿਆ ਵੀ ਇਹਨਾਂ ਨੇ ਰੋਟੀ ਆਪਦੇ ਪੇਟ ਦੇ ਨਾਲ ਵੀ ਲਿਹਾਜ਼ ਨਹੀਂ ਰੱਖੀ।
ਹੂੰ। ਹੂੰ, ਠੀਕ ਹੈ।
ਹਾਂ, ਇੰਨਾ ਕੁ ਸਾਨੂੰ ਬਾਬਾ ਜੀ ਬਾਰੇ ਪਤਾ ਤੇ ਆਂਦੇ ਜਾਂਦੇ ਦੇਖਿਆ ਕਰਦੇ। ਪਹਿਲਾਂ ਇੱਥੇ ਕੂਈ ਦੇ ਵਿੱਚ ਵੀ ਲੋਕ ਪਾਣੀ ਲੈਣ ਆਇਆ ਕਰਦੇ, ਫਿਰ ਨਲਕੇ ਲੱਗੇ ਤੀ, ਉਸ ਤੋਂ ਬਾਅਦ ਫਿਰ ਸਮਰਸੀਬਲ ਮੋਟਰਾਂ ਲੱਗੀਆਂ, ਹੁਣ ਘਰ ਘਰ ਇੱਥੇ ਕੋਈ ਆਂਦਾ ਨਹੀਂ।
ਹੂੰ। ਹੂੰ।
ਬਾਕੀ ਦੇਖਦਾ ਸਭ ਨੂੰ ਇੱਕੋ ਹੀ ਨਿਗਾਹ ਨਾਲ ਸੀ ਬਾਬਾ ਜੀ।
ਓਕੇ, ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਸਾਨੂੰ ਬਾਬਾ ਜੀ ਬਾਰੇ ਬੜਾ ਅਫਸੋਸ ਹੈ ਸਾਰੇ ਪਿੰਡ ਨੂੰ ਵੀ ਇਹੋ ਜਿਹਾ ਸੰਤ ਨੇੜੇ ਤੇੜੇ ਤਾਂ ਕੋਈ ਹੈ ਨਹੀਂ।
ਹੂੰ। ਠੀਕ ਹੈ, ਠੀਕ।
ਹਾਂਜੀ, ਤੁਹਾਡੇ ਚੋਂ ਕੋਈ ਉਹਨਾਂ ਬਾਰੇ ਦੱਸਣਾ ਚਾਹੁੰਦੇ? ਹਾਂਜੀ।
ਬਸ ਸਾਧੂਆਂ ਬਾਰੇ ਤਾਂ ਇਹੀ ਕਹਿ ਸਕਦੇ ਹਾਂ ਵੀ ਅਸੀਂ ਆਏ ਹਾਂ, ਕਈ ਵਾਰੀ ਦਰਸ਼ਨ ਕਰ ਲੈਂਦੇ ਸੀ ਮਹਾਂਪੁਰਸ਼ਾਂ ਦੇ, ਜ਼ਿਆਦਾ ਕਿਸੇ ਨਾਲ ਉਹ ਬੋਲ ਬੁਲਾਰ ਨਹੀਂ ਕਰਦੇ ਸੀ।
ਹਾਂਜੀ। ਹੂੰ।
ਬਾਕੀ ਉਹਨਾਂ ਦਾ ਸੁਭਾਅ ਜਿਹੜਾ ਉਹ ਇਕੱਲੇ ਰਹਿਣ ਦਾ ਹੀ ਸੀ, ਉਹ ਤਾਂ ਪਰਮਾਤਮਾ ਦੀ ਲੀਨ ਦੇ ਵਿੱਚ ਹੀ ਰਹਿੰਦੇ ਸੀ।
ਹੂੰ।
ਤੇ ਦਵਾਈਆਂ ਬੂਟੀਆਂ ਵੀ ਜੀ ਕਿਸੇ ਤੇ ਦਿਆਲ ਹੋ ਗਏ, ਜੇ ਉਹਨਾਂ ਨੇ ਦਵਾਈ ਲਿਖਤੀ ਤਾਂ ਸਮਝੋ ਬੇੜੇ ਪਾਰ ਨੇ, ਕਿਉਂਕਿ ਲੇਡੀਜ਼ ਵਗੈਰਾ ਤਾਂ ਇੱਥੇ ਆਉਣ ਦਾ ਮਤਲਬ ਹੀ ਨਹੀਂ ਸੀ ਡੇਰੇ ਦੇ ਵਿੱਚ।
ਹੂੰ। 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 ਹੂੰ।
ਜਿੰਨਾ ਉਹਨਾਂ ਦਾ ਜੀਵਨ ਰਿਹਾ ਉਹ ਉਹ ਜ਼ਿਆਦਾਤਰ ਇਕੱਲੇ ਹੀ ਰਹੇ ਨੇ।
ਹੂੰ।
ਬਾਕੀ ਇਹਨਾਂ ਦਾ ਜਿਹੜਾ ਰਿਗਾਰਡ ਸੀ ਪਿਛਲਾ, ਉਹ ਸਾਨੂੰ ਇੱਕ ਗ੍ਰੰਥ ਸਾਹਿਬ ਇਹਨਾਂ ਦੇ ਫਰੋਲਾ ਫਰਾਲੀ ਕਰੀ ਉਹਦੇ ਵਿੱਚੋਂ ਮਿਲੇ।
ਹੂੰ।
ਉਹਦੇ ਵਿੱਚ ਉੱਨੀ ਸੌ ਤਰਵੰਜਾ ਦੇ ਇੱਕ ਸਰਟੀਫਿਕੇਟ ਮਿਲਿਆ ਇਹਨਾਂ ਦਾ।
ਅੱਛਾ ਜੀ।
ਉਹਦੇ ਵਿੱਚ ਇਹਨਾਂ ਦਾ ਨਾਮ ਹੈ ਜਿਹੜਾ ਉਹ ਗੋਬਿੰਦ ਲਿਖਿਆ ਹੋਇਆ ਹੈ।
ਅੱਛਾ ਜੀ।
ਉਹ ਇਹਨਾਂ ਦਾ ਸਾਹਮਣੇ ਹੋਇਆ ਸੀ ਵਿੱਚੋਂ ਪੁਰਾਣਾ ਇੱਕ ਸਰਟੀਫਿਕੇਟ ਵੀ ਮਿਲਿਆ, ਕੁਛ ਡਾਕੂਮੈਂਟ ਹੋਰ ਮਿਲੇ ਨੇ, ਉਹਦੇ ਵਿੱਚ ਇਹਨਾਂ ਦਾ ਨਾਮ ਹੈ ਜਿਹੜਾ ਉਹ ਗੋਬਿੰਦ ਸੀ।
ਹੂੰ। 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 ਬਹਿ ਜਾਓ।
ਤੇ ਕੁਛ ਇੱਕ ਸੰਸਥਾ ਮਿਲੀ ਹੈ ਸਾਨੂੰ, ਉਹ ਵੀ ਇਧਰੋਂ ਮੇਰਾ ਖਿਆਲ ਹੈ ਐਮਪੀ ਦੇ ਵਿੱਚ ਹੈ ਸੰਸਥਾ, ਉਹ ਪਿੰਗਲਵਾੜਾ ਕੁਛ ਉਹਨਾਂ ਦਾ ਨਾਮ ਹੈ।
ਹੂੰ। ਹੂੰ।
ਉਹਦੇ ਉਹਨਾਂ ਨੂੰ ਪੈਸੇ ਵੀ ਉਹ ਜਿਹੜਾ ਕੁਛ ਹੁੰਦਾ ਸੀ ਫੰਡ ਦਿਆ ਕਰਦੇ ਸੀ ਪਿੰਗਲਵਾੜੇ ਨੂੰ, ਉਹ ਭੇਜਦੇ ਹੁੰਦੇ ਸੀ।
ਹੂੰ। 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 ਹੂੰ।
ਬਾਕੀ ਤਾਂ ਅਸੀਂ ਇਹਨਾਂ ਬਾਰੇ ਕੁਛ ਜ਼ਿਆਦਾ ਕੋਈ ਸ਼ਬਦ ਹੀ ਨਹੀਂ ਹੈਗਾ ਕਹਿਣ ਨੂੰ, ਕਿਉਂਕਿ ਬਹੁਤ ਹੀ ਸਤਿਕਾਰਯੋਗ ਸੰਤ ਸੀ, ਇਹ ਚਲੇ ਗਏ। ਸਾਡੇ ਪਿੰਡ ਨੂੰ ਬੜਾ ਵੱਡਾ ਘਾਟਾ ਇਹ, ਕਿਉਂਕਿ ਇੱਥੇ ਹਰੇਕ ਬੰਦਾ ਬਾਬਾ ਜੀ ਕੋਲੇ ਦਰਸ਼ਨ ਕਰਨ ਵਾਸਤੇ ਆਉਂਦਾ ਸੀ।
ਠੀਕ ਹੈ ਜੀ। ਹੂੰ।
ਇਹੀ ਅਸੀਂ ਦੁਆ ਕਰਾਂਗੇ ਪਰਮਾਤਮਾ ਨੂੰ।
ਆਯੁਰਵੈਦ ਦੇ ਵੀ ਧਨੀ ਸੀ ਜੀ ਇਹ।
ਅੱਛਾ ਜੀ।
ਆਯੁਰਵੈਦ ਦਾ ਇਹਨਾਂ ਲਈ ਇੰਨਾ ਤਜਰਬਾ ਸੀ, ਜਿਹੜੀਆਂ ਦੇਸੀਆਂ ਦਵਾਈਆਂ ਨਾਲ ਜਿਹੜੇ ਪੀਜੀਆਈ ਤੱਕ ਤੋਂ ਜਵਾਬ ਦੇ ਕੇ ਆ ਗਏ ਲੋਕ ਵੀ ਘਰੇ ਸੇਵਾ ਕਰੋ, ਉਹ ਮਰੀਜ਼ ਵੀ ਇਹਨਾਂ ਨੇ ਚਾਲੂ ਕੀਤੇ ਨੇ ਜੀ, ਜੋ ਤੁਰੇ ਫਿਰਦੇ ਨੇ ਅੱਜ ਵੀ।
ਹਾਂਜੀ। ਹਾਂਜੀ। ਠੀਕ। ਠੀਕ ਹੈ ਜੀ।
ਇੰਨਾ ਤਜਰਬਾ ਇਹਨਾਂ ਦਾ ਜਿਹੜਾ ਆਯੁਰਵੈਦ ਦਾ ਸੀ।
ਤੁਹਾਨੂੰ ਇਹਨਾਂ ਦੇ ਕੋਈ ਗ੍ਰੰਥ ਵਗੈਰਾ ਮਿਲੇ ਹੋਣ ਜਿਹੜਾ ਦੇ ਇਹਨਾਂ ਦੇ ਕੋਈ?
ਹਾਂ ਜੀ, ਜੋ ਗ੍ਰੰਥ ਪਏ ਨੇ ਅਸੀਂ ਵਿਰਾਸਤ ਸਾਂਭੀ ਹੈ ਜੀ, ਉਹਨਾਂ ਦੀ ਗਾਹਾਂ ਵੀ ਸਾਂਭ ਕੇ ਰੱਖਾਂਗੇ।
ਠੀਕ ਹੈ ਜੀ।
ਉਹਨਾਂ ਦੀ ਕਰੋੜਾਂ ਦੇ ਵਿੱਚ ਕੀਮਤ ਹੈ ਸਾਡੀ ਅੰਦਾਜ਼ੇ ਦੇ ਮੁਤਾਬਕ। ਆਯੁਰਵੈਦ ਦੇ ਜਿਹੜੇ ਆਯੁਰਵੈਦਿਕ ਜਿਹੜੇ ਲੀਜ ਹੈ ਉਹਦੇ ਮੁਤਾਬਕ ਜਿਹੜੇ ਗ੍ਰੰਥ ਨੇ ਉਹਨਾਂ ਦੇ ਸਾਰੇ ਸਾਹਮਣੇ ਪਏ ਨੇ।
ਤੁਸੀਂ ਹੁਣ ਇਹ ਇੱਥੇ ਮਤਲਬ ਕਿ ਕੋਈ ਉਹਨਾਂ ਦੀ ਯਾਦ ਦੇ ਵਿੱਚ ਕੀ ਬਣਾਉਣਾ?
ਅਸੀਂ ਯਾਦ ਦੇ ਵਿੱਚ ਜੀ ਦੇਖੋ, ਜਿਵੇਂ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਸਾਧੂ ਲੋਕਾਂ ਦੀ ਜ਼ਿਆਦਾਤਰ ਸਮਾਧੀ ਦਿੰਦੇ ਨੇ, ਉਹਨਾਂ ਨੇ ਸਾਨੂੰ ਇੱਕੇ ਗੱਲ ਕਹੀ ਸੀ ਜਿਉਂਦੇ ਹੁੰਦੇ ਹੀ ਵੀ ਭਾਈ ਮੈਂ ਮੇਰਾ ਸੰਸਕਾਰ ਕੀਤਾ ਜਾਣਾ ਚਾਹੀਦਾ।
ਸੰਸਕਾਰ ਦਿੰਦੇ। ਹਾਂਜੀ ਹਾਂਜੀ। ਅੱਛਾ ਜੀ।
ਕਹਿੰਦੇ ਰਹੇ ਜਿਵੇਂ ਅਸੀਂ ਉਰੇ ਸੰਸਕਾਰ ਕੀਤਾ ਜੀ ਉਹਨਾਂ ਦਾ, ਉਰੇ ਸਮਾਧ ਬਣਾਵਾਂਗੇ ਉਹਨਾਂ ਦੀ।
ਹਾਂਜੀ।
ਅਸੀਂ ਬਾਬਾ ਜੀ ਦੀ ਸਾਡੀ ਬਾਕੀ ਦਾ ਪਿੰਡ ਲੈਵਲ ਤੇ ਸਰਦਾ ਹੈ, ਲੋਕਾਂ ਦੀ ਕੀ ਸਰਦਾ ਬਣਦੀ ਹੈ।
ਹਾਂਜੀ ਹਾਂਜੀ। ਹਾਂਜੀ।
ਸਾਡੀ ਸਲਾਹ ਇਹ ਹੈ ਵੀ ਬਾਬਾ ਜੀ ਦੀ ਪੱਥਰ ਦੀ ਮੂਰਤੀ ਬਣਵਾ ਕੇ ਹੀ ਉਰੇ ਸਮਾਧ ਬਣਾਵਾਂਗੇ।
ਠੀਕ ਹੈ ਜੀ। ਤਾਂ
ਜੇ ਹਾਂ ਹਾਂ ਹਾਂ
ਇਹ ਅਸੀਂ ਪਿੰਡ ਦੇ ਵਿੱਚ ਇੱਕ ਬੜਾ ਵੱਡਾ ਕੱਲ੍ਹ ਨੂੰ ਇਕੱਠ ਰੱਖਿਆ, ਸਾਰੇ ਹੀ ਪਿੰਡ ਨੂੰ ਸੱਦਾ ਹੈ ਵੀ ਸਾਰੇ ਆ ਕੇ ਰਾਏ ਮਸ਼ਵਰਾ ਕਰਕੇ ਸਭ ਦਾ ਸਾਂਝਾ ਹੀ ਸੀ ਸਾਡੇ ਸਾਧੂ ਜੀ, ਤੇ ਉਸ ਦੇ ਮੁਤਾਬਕ ਹੀ ਇਹ ਜਿਹੜਾ ਅਗਲਾ ਫੈਸਲਾ ਉਹ ਲਿਆ ਜਾਵੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਜਿਵੇਂ ਹਾਂ ਹੁਣ ਪੁਰਾਣਾ ਸਰੋਤ ਹੈ ਜੀ ਪਾਣੀ ਦਾ ਕੋਈ ਹੈ ਉਰੇ ਸਾਧੂ ਜਿਹੜਾ ਵੀ ਸਾਧੂ ਆਇਆ ਨਾ, ਉਹ ਚੋਲਾ ਰੰਗ ਦੇ ਜੀ ਜਿਹੜੇ ਆ ਉਰੇ ਕੁੰਡ ਬਣਿਆ ਹੋਇਆ ਪੁਰਾਣਾ, ਉਹ ਕੁੰਡ ਹੈ ਨਾ ਜਿਹੜਾ, ਉਰੇ ਹੀ ਪਾਣੀ ਦੇ ਵਿੱਚ ਰੰਗ ਘੋਲ ਕੇ ਸਾਧੂ ਚੋਲਾ ਰੰਗਿਆ ਕਰਦੇ, ਇਹ ਖਾਸੀਅਤ ਹੈ ਉਹਦੀ।
ਹਾਂਜੀ। ਹਾਂਜੀ। ਹਾਂ। ਅੱਛਾ ਜੀ। ਅੱਛਾ ਜੀ। ਅੱਛਾ ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ।
ਉਹ ਵਿਰਾਸਤ ਹੈ ਜਿਹੜੀ ਇਸ ਡੇਰੇ ਦੀ, ਅਸੀਂ ਉਸ ਨੂੰ ਵੀ ਬਰਕਰਾਰ ਰੱਖਣ ਵਾਸਤੇ ਇਹਨੂੰ ਉੱਚਾ ਜ਼ਰੂਰ ਚੱਕਾਂਗੇ ਜੀ ਅਸੀਂ, ਪਰ ਉਹਨੂੰ ਵਧੀਆ ਉਪਲਬਧੀ ਦੇ ਕੇ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰਾਂਗੇ ਅਸੀਂ ਵੀ ਜਿਹੜੀ ਬਾਬਾ ਜੀ ਦੀ ਯਾਦ ਅੱਜ ਤਾਂ ਜਿਹੜਿਆਂ ਨੇ ਦੇਖ ਲਿਆ ਦੇਖ ਲਿਆ, ਅੱਗੇ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ ਤੇ ਉਸ ਸੇਧ ਦੇ ਵੀ ਚੱਲਣ।
ਠੀਕ ਹੈ ਜੀ। ਠੀਕ ਠੀਕ ਹੈ। ਠੀਕ ਠੀਕ। ਪੀੜ੍ਹੀਆਂ ਸੀ। ਹੂੰ ਹੂੰ ਹੂੰ
ਇਹੀ ਜੀ ਸੇਧ, ਇਹੋ ਜਿਹਾ ਸੰਤ ਸਾਡੀ ਨਜ਼ਰ ਦੇ ਵਿੱਚ ਤਾਂ ਕੋਈ ਅੱਜ ਤੱਕ ਆਇਆ ਨਹੀਂ ਜੀ।
ਹਾਂ, ਠੀਕ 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 ਹੈ ਜੀ।
ਬਹੁਤ ਬੜੀਆਂ ਉਪਲਬਧੀਆਂ ਜੋ ਇਹਨਾਂ ਨੇ ਕੀਤੀਆਂ ਪਿੰਡ ਵਾਸਤੇ ਵੀ, ਹਰ ਜਨਤਾ ਵਾਸਤੇ ਬਹੁਤ ਵਧੀਆ ਉਪਲਬਧੀਆਂ ਨੇ ਇਹਨਾਂ ਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਦੇਖੋ ਇਹ ਉਹਨਾਂ ਦੇ ਭਗਤ ਜਨ ਸਨ ਜਿਹੜੇ ਕਿ ਬਹੁਤ ਪੁਰਾਣੇ ਸਮੇਂ ਤੋਂ ਉਹਨਾਂ ਦੇ ਨਾਲ ਹਰ ਸਮੇਂ ਅਹ ਮਤਲਬ ਕਿ ਇੱਥੇ ਜਦੋਂ ਵੀ ਕੋਈ ਬਾਬਾ ਜੀ ਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਤਾਂ ਇਹ ਹਰ ਸਮੇਂ ਉਹਨਾਂ ਦੇ ਨਾਲ ਖੜ੍ਹਦੇ ਸੀ।
ਧੰਨਵਾਦ।
ਅੱਜ ਵੀ ਇਹ ਜਿਹੜੇ ਅਹ ਜਿੰਨੇ ਉਰੇ ਭਗਤ ਜਨ ਖੜ੍ਹੇ ਨੇ, ਠੀਕ ਹੈ ਜੀ, ਸੋ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਸਾਰਿਆਂ ਦਾ ਧੰਨਵਾਦ।